ਬਠਿੰਡਾ ਦੇ ਸਰਕਟ ਹਾਊਸ ਪਹੁੰਚੇ ਸੰਤ ਬਲਜੀਤ ਸਿੰਘ ਦਾਦੂਵਾਲ ਅਤੇ ਬਾਦਲਪੁਰ ਪਰਿਵਾਰ ਨੂੰ ਵੋਟ ਨਾ ਪਾਉਣ ਦੀ ਕੀਤੀ ਅਪੀਲ ਸੋਮਵਾਰ ਨੂੰ 1 ਵਜੇ ਲਗਭਗ ਬਠਿੰਡਾ ਦੇ ਸਰਕਟ ਹਾਊਸ ਪਹੁੰਚੇ ਸਿੱਖੀ ਦੇ ਪ੍ਰਚਾਰਕ ਸੰਤ ਬਲਜੀਤ ਸਿੰਘ ਦਾਦੂਵਾਲ ਨੇ ਬੋਲਦਿਆਂ ਕਿਹਾ ਕਿ ਸਿੱਖ ਕੌਮ ਦਾ ਬਾਦਲ ਪਰਿਵਾਰ ਵੱਲੋਂ ਕਾਣ ਕੀਤਾ ਗਿਆ ਹੈ ਇਸ ਨੇ ਸਭ ਤੋਂ ਵੱਧ ਨੁਕਸਾਨ ਸਿੱਖਾਂ ਦਾ ਕੀਤਾ ਹੈ ਇਸ ਲਈ ਉਹਨਾਂ ਲੋਕਾਂ ਨੂੰ ਅਪੀਲ ਕੀਤੀ ਵੋਟਰਾਂ ਨੂੰ ਅਪੀਲ ਕੀਤੀ ਕਿ ਬਾਦਲ ਪਰਿਵਾਰ ਨੂੰ ਵੋਟ ਕੋਈ ਵੀ ਨਾ ਪਾਵੇ ਆਸ ਨੂੰ ਸੁਣਾਉਣੇ ਕੀ ਕੰਨੇ ਸੰਤ ਬਲੀ ਸਿੰਘ ਦਾਦੂ ਵਾਲਾ ਬਾਬਾ ਜੀ ਅੱਜ ਪਰਸ਼ੰਦੇ ਪਹੁੰਚੇ ਸੀ ਤੇ ਕੀ ਕਰਨੇ ਚਾਹੁੰਦੇ ਦੇਖੋ ਪਾਰਲੀਮੈਂਟ ਦੀਆਂ ਚੋਣਾਂ ਪੂਰੇ ਦੇਸ਼ ਵਿੱਚ ਹੋ ਰਹੀਆਂ ਨੇ ਇੱਕ ਤਰੀਕ ਨੂੰ ਪੰਜਾਬ ਦੇ ਵਿੱਚ 13 ਸੀਟਾਂ ਦੇ ਉੱਤੇ ਇਲੈਕਸ਼ਨ ਹੋ ਜਾਰੀ ਹੈ ਪਾਰਲੀਮੈਂਟ ਦੀ ਮੈਂ ਅੱਜ ਬਠਿੰਡਾ ਦੇ ਵਿੱਚ ਵਿਸ਼ੇਸ਼ ਅਪੀਲ ਕਰਨ ਵਾਸਤੇ ਬਠਿੰਡਾ ਵਾਸੀਆਂ ਨੂੰ ਆਇਆ ਬਟਿੰਡਾ ਵਾਸੀਆਂ ਦੇ ਵੋਟਾਂ ਨੇ ਬਟਿੰਡਾ ਵਾਸੀਆਂ ਨੇ ਪਾਉਣੀਆਂ ਨੇ ਮੇਰਾ ਫਰਜ਼ ਹੈ ਅਪੀਲ ਕਰਨਾ ਜਿਵੇਂ ਮੈਂ ਪਿਛਲੇ ਸਮੇਂ ਮਨਪ੍ਰੀਤ ਸਿੰਘ ਬਾਦਲ ਬਾਰੇ ਅਪੀਲ ਕਰਕੇ ਗਿਆ ਸੀਗਾ ਤੇ ਬਟਿੰਡਾ ਵਾਸੀ ਇਹਨਾਂ ਬਾਦਲਾਂ ਨੂੰ ਪਹੁੰਚਾਓ ਤਾਂ ਕਿ ਇਹਨਾਂ ਨੇ ਬਾਦਲਾਂ ਨੇ ਜਿਹੜਾ ਪੰਥ ਦੇ ਪੰਜਾਬ ਦਾ ਕਹਾਣ ਕੀਤਾ ਉਹ ਪੂਰਿਆ ਨਹੀਂ ਜਾ ਸਕਦਾ ਤਾਂ ਬਟਿੰਡਾ ਵਾਸੀਆਂ ਨੇ ਅਪੀਲ ਨੂੰ ਪ੍ਰਵਾਨ ਕਰਕੇ ਮਨਪ੍ਰੀਤ ਸਿੰਘ ਬਾਦਲ ਨੂੰ ਭੁਜਾਇਆ ਬਾਦਲ ਪਰਿਵਾਰ ਚਾਹੇ ਕਿਤੇ ਬੈਠਾ ਕਾਂਗਰਸ ਚ ਬੈਠਾ ਭਾਜਪਾ ਚ ਬੈਠਾ ਕਾਲੀ ਦਲ ਚ ਬੈਠਾ ਇਹ ਪੰਥ ਤੇ ਪੰਜਾਬ ਲਈ ਖਤਰਨਾਕ ਹੈ ਲੰਬੀ ਹਲਕੇ ਤੋਂ ਲੰਬੀ ਦੇ ਲੋਕਾਂ ਨੇ ਬਹਾਦਰ ਲੋਕਾਂ ਨੇ ਪ੍ਰਕਾਸ਼ ਸਿੰਘ ਬਾਦਲ ਜਿਹੜਾ ਪੰਜ ਵਾਰ ਦਾ ਚੀਫ ਮਿਨਿਸਟਰ ਸੀ ਉਹਨੂੰ ਹਰਾਇਆ ਜ਼ਿੰਦਗੀ ਦੇ ਆਖਰੀ ਪੜਾਅ ਤੇ ਆਪਣੀ ਬਾਜ਼ੀ ਹਾਰ ਕੇ ਫਿਰ ਜਹਾਨ ਤੋਂ ਕੁੱਛ ਦਿੱਤਾ ਇਸੇ ਤਰ੍ਹਾਂ ਮੈਂ ਕਹਿਣਾ ਚਾਹੁੰਦਾ ਕਿ ਪੰਥ ਦੀਆਂ ਪੰਥਕ ਸੰਸਥਾਵਾਂ ਪੰਥ ਦੇ ਪੰਜਾਬ ਨੂੰ ਜੇ ਬਚਾਉਣਾ ਤਾਂ ਬਾਦਲ ਪਰਿਵਾਰ ਨੂੰ ਸੱਤਾ ਤੋਂ ਪਰੇ ਕਰਨਾ ਬਹੁਤ ਜ਼ਰੂਰੀ ਹੈ ਸਾਡੀਆਂ ਸ਼ਰੋਮਣੀ ਸੰਸਥਾਵਾਂ ਚਾਹੇ ਸ਼ਰੋਮਣੀ ਕਮੇਟੀ ਹੈ ਸ਼ਰੋਮਣੀ ਅਕਾਲੀ ਦਲ ਆ ਉਹਦਾ ਬਹੁਤ ਜ਼ਿਆਦਾ ਨੁਕਸਾਨ ਜਿਹੜਾ ਇਹ ਬਾਦਲ ਪਰਿਵਾਰ ਨੇ ਕੀਤਾ 10 ਸਾਲ ਦਾ ਲਗਾਤਾਰ ਰਾਜ ਰਿਹਾ ਇਹਨਾਂ ਦੇ ਰਾਜ ਵਿੱਚ ਲੈਂਡ ਮਾਫੀਆ ਸੈਂਡ ਮਾਫੀਆ ਟਰਾਂਸਪੋਰਟ ਮਾਫੀਆ ਇਸੇ ਤਰ੍ਹਾਂ ਕੇਵਲ ਮਾਫੀਆ ਡਰੱਗ ਮਾਫੀਆ ਨਾਂ ਦੇ ਰਾਜ ਚ ਪ੍ਰਫੁੱਲਤ ਹੋਇਆ ਔਰ ਬਰਗਾੜੀ ਬੇਅਗਵੀ ਗੰਡ ਵਾਪਰੇ ਇਨਸਾਫ ਮੰਗਦੇ ਸਿੱਖਾਂ ਨੂੰ ਗੋਲੀਆਂ ਮਾਰੀਆਂ ਸੌਦਾ ਸਾਧ ਨੇ ਸਵਾੰਗ ਰਚਿਆ ਮੁਕਦਮਾ ਦਰਜ ਹੋਇਆ ਪਰ ਇਹਨਾਂ ਨੇ ਸੌਦਾ ਸਾਧ ਦਾ ਮੁਕਦਮਾ ਰੱਦ ਕੀਤਾ ਔਰ ਕੋਰਟ ਦੇ ਵਿੱਚ ਉਹਨੂੰ ਜਿਹੜਾ ਸੀ ਬਚਾਇਆ ਔਰ ਮਾਫੀਨਾਮਾ ਜਿਹੜਾ ਸੀਗਾ ਉਹ ਦਵਾਇਆ ਅਕਾਲ ਤਖਤ ਸਾਹਿਬ ਤੋਂ ਜਿਸ ਅਕਾਲ ਤਖਤ ਦੇ ਹੁਕਮ ਨਾਮੇ ਤੇ ਪਹਿਰਾ ਦਿੰਦਿਆਂ ਸਿੱਖ ਸੰਗਤਾਂ ਨੇ ਸ਼ਹਾਦਤਾਂ ਵੀ ਭਾਈ ਕਮਲਜੀਤ ਸਿੰਘ ਨਾਮ ਦੀ ਸ਼ਹਾਦਤ ਹੋਈ ਉਸ ਅਕਾਲ ਤਖਤ ਦੇ ਹੁਕਮ ਨਾਮੇ ਨੂੰ ਇਸ ਬਾਦਲ ਪਰਿਵਾਰ ਨੇ ਪਿੱਠ ਦਿੱਤੀ ਸ਼੍ਰੋਮਣੀ ਸੰਸਥਾਵਾਂ ਨੂੰ ਰਖੇਲਾਂ ਦੀ ਤਰ੍ਹਾਂ ਵਰਤੇ ਆ ਜਥੇਦਾਰਾਂ ਨੂੰ ਨੌਕਰਾਂ ਵਾਂਗੂ ਇਹਨਾਂ ਨੇ ਵਰਤੇ ਆ ਇਹਨਾਂ ਦਾ ਜਿਹੜਾ ਹੈਗਾ ਪੰਥ ਦੀ ਸਿਆਸਤ ਤੋਂ ਪਾਸੇ ਹੋਣਾ ਬਹੁਤ ਜ਼ਰੂਰੀ ਹੈ ਜੇਕਰ ਅਸੀਂ ਚਾਹੁੰਦੇ ਸ਼੍ਰੋਮਣੀ ਕਾਲੀ ਦਲ ਸਰਵਾਈਵ ਕਰੇ ਜੇ ਸ਼੍ਰੋਮਣੀ ਕਮੇਟੀ ਜਿਹੜੀ ਆ ਉਹ ਬੁਲੰਦੀਆਂ ਵੱਲ ਜਾਵੇ ਤਾਂ ਬਾਦਲ ਪਰਿਵਾਰ ਦਾ ਸੱਤਾ ਤੋਂ ਪਾਸੇ ਹੋਣਾ ਬਹੁਤ ਜ਼ਰੂਰੀ ਆ ਬਠਿੰਡੇ ਹਲਕੇ ਦੇ ਵਿੱਚ ਜਿਹੜੀ ਇਕਾਸਰ ਆ ਬਠਿੰਡਾ ਵਾਸੀਆਂ ਨੇ ਪੂਰੀ ਕਰਨੀ ਆ ਕਿ ਇਥੋਂ ਬੀਬਾ ਹਰ ਸਿਮਰਤ ਕੌਰ ਬਾਦਲ ਨੂੰ ਹਰਾਉਣਾ ਜਿਹੜਾ ਉਹ ਬਹੁਤ ਜ਼ਰੂਰੀ ਆ ਜਿਹੜਾ ਵੀ ਉਮੀਦਵਾਰ ਨੂੰ ਜਿਤਾ ਸਕਦਾ ਚਾਹੇ ਉਹ ਗੁਰਮੀਤ ਸਿੰਘ ਕੁੜੀਆ ਚਾਹੇ ਉਹ ਜੀਤਮੇਂਦਰ ਸਿੰਘ ਸਿੱਧੂ ਆ ਚਾਹੇ ਉਹ ਬੀਬੀ ਪਰਮਪਾਲ ਖੋੜਾ ਜਿਹੜਾ ਵੀ ਉਮੀਦਵਾਰ ਜਿਤਾ ਸਕਦਾ ਜਿੱਤ ਸਕਦਾ ਉਹਦਾ ਸਮਰਥਨ ਕਰਕੇ ਸੋ ਵਿਵਾਹ ਹਰ ਸਮਰਥਕਔਰ ਨੂੰ ਹਰਾਇਆ ਜਾਵੇ ਅਸੀਂ ਇੱਥੇ ਆਪਣਾ ਪੰਥਕ ਉਮੀਦਵਾਰ ਨਹੀਂ ਕੋਈ ਦੇ ਸਕੇ ਖਡੂਰ ਸਾਹਿਬ ਤੋਂ ਭਾਈ ਅਮਰਪਾਲ ਸਿੰਘ ਜਿਹੜਾ ਨੌਜਵਾਨਾਂ ਨੂੰ ਨਸ਼ਿਆਂ ਤੋਂ ਰਹਿਤ ਕਰਦਾ ਸੀ ਔਰ ਖੰਡੇ ਬਾਟੇ ਦਾ ਅੰਮ੍ਰਿਤ ਸ਼ਕਾਉਂਦਾ ਸੀ ਉਹਨੂੰ ਪੰਜਾਬ ਸਰਕਾਰ ਨੇ ਐਨਐਸਏ ਲਾ ਕੇ ਡਿਬਰੂਗੇੜ ਜੇਲ੍ਹ ਚ ਬੰਦ ਕੀਤਾ ਹੋਇਆ ਉਹਦੀ ਰਿਹਾਈ ਵਾਸਤੇ ਵੀ ਖਡੂਰ ਸਾਹਿਬ ਵਾਸੀਆਂ ਨੇ ਸੋਚਣਾ ਕਿ ਇੱਕ ਇੱਕ ਵੋਟ ਜਿਹੜੀ ਆ ਉਹ ਭਾਈ ਅਮਰਪਾਲ ਸਿੰਘ ਦੇ ਹੱਕ ਚ ਭਿਖਾਉਣੀ ਚਾਹੀਦੀ ਆ ਔਰ ਜਿਨ੍ਹਾਂ ਨੇ ਸਿੱਖਾਂ ਦੀ ਡਿੱਗੀ ਪਾ ਕੇ ਸਿਰ ਤੇ ਰੱਖੀ ਠੱਠੇ ਆਕਾਲ ਤਖ ਦਾ ਬਦਲਾ ਲਿਆ ਅਮਰਸ਼ੀਦ ਭਾਈ ਬਿਆਨ ਸਿੰਘ ਉਹਨਾਂ ਦਾ ਪੁੱਤਰ ਭਾਈ ਸਰਵਜੀਤ ਸਿੰਘ ਫਰੀਦਕੋਟ ਤੋਂ ਕੈਂਡੀਡੇਟ ਆ ਉਹਦਾ ਸਮਰਥਨ ਵੀ ਸਮੁੱਚੇ ਫਰੀਦਕੋਟ ਵਾਸੀਆਂ ਨੇ ਕਰਨਾ ਸਿੱਖ ਦੀ ਤੇ ਗੈਰ ਸਿੱਖ ਵੀ ਇਨਸਾਫ ਪਸੰਦੀ ਇੱਕ ਇੱਕ ਵੋਟ ਜਿਹੜੀ ਆ ਉਹ ਭਾਈ ਸਰਵਜੀਤ ਸਿੰਘ ਦੇ ਹੱਕ ਵਿੱਚ ਜਾਣੀ ਚਾਹੀਦੀ ਆ ਦੇਸ਼ ਦੀ ਪਾਰਲੀਮੈਂਟ ਚ ਜਿੱਥੇ ਉਹ ਆਕਾਲ ਤਖ ਤੇ ਹਮਲਾ ਕਰਨ ਵਾਲੀ ਇੰਦਰਾ ਗਾਂਧੀ ਦਾ ਪੋਤਰਾ ਅਰਜੀਵ ਗਾਂਧੀ ਜਿਹੜਾ ਕਹਿੰਦਾ ਸੀ ਜਦ ਬੜਾ ਪੇਰ ਗਿਰਦਾ ਤਾਂ ਧਰਤੀ ਹਿੱਲਦੀ ਐ ਉਹਦਾ ਜਿਹੜਾ ਕਹਿੰਦਾ ਸਿੱਖਾਂ ਦਾ ਖੂਨ ਦਾ ਬਦਲਾ ਖੂਨ ਗਲਾਂ 'ਚ ਟਾਇਰ ਪਾ ਕੇ ਸਾਢੇ ਜੱਨਾ ਨੇ ਉਹਦਾ ਪੁੱਤ ਜਦੋਂ ਪਾਰਲੀਮੈਂਟ 'ਚ ਬੈਠਾ ਉਹ ਦੂਜੇ ਪਾਸੇ ਸਾਡਾ ਅਮਰਸ਼ੀਦ ਭਾਈ ਬਿਆਨ ਸਿੰਘ ਦਾ ਪੁੱਤ ਸਰਬਜੀਤ ਸਿੰਘ ਪੈਂਬਰ ਪਾਰਲੀਮੈਂਟ ਬਣ ਕੇ ਪਾਰਲੀਮੈਂਟ 'ਚ ਬੈਠੇ ਤਾਂ ਦੁਨੀਆ ਨੂੰ ਪਤਾ ਲੱਗੇ ਕਿ ਸਿੱਖਾਂ ਨੇ ਆਪਣੇ ਯੋਧਿਆਂ ਦਾ ਮਾਨ ਸਨਮਾਨ ਰੱਖਿਆ ਤਾਂ ਸਿੱਖਾਂ ਦੀ ਪੰਥ ਦੀ ਉੱਥੇ ਗੱਲ ਕਰੇ ਜਿਹੜੇ ਉਮੀਦਵਾਰ ਚਾਹੇ ਸਿਮਰਨਜੀਤ ਸਿੰਘ ਮਾਨ ਨੇ ਆਪਣਾ ਉਮੀਦਵਾਰ ਫਰੀਡਕੋਟ ਦਿੱਤਾ ਉਹ ਵਾਪਸ ਲੈਣਾ ਚਾਹੀਦਾ ਜ세ਦਾਰ ਕਾਲ ਤੱਕ ਤਨੋਂ ਗੋਨ ਜਾਰੀ ਕਰਨਾ ਚਾਹੀਦਾ ਕਿ ਵਿਰਸਾ ਸਿੰਘ ਬੱਟੂ ਆਦੂਮੀ ਵਾਪਸ ਜਿਹੜਾ ਆਪਣਾ ਕੈਂਡੀਡੇਟ ਆ ਅਕਾਲੀ ਦਲ ਨੂੰ ਲੈਣਾ ਚਾਹੀਦਾ ਤਾਂ ਕਿ ਉੱਥੇ ਭਾਈ ਅਮਰਤਪਾਲ ਸਿੰਘ ਦੇ ਹੱਕ ਵਿੱਚ ਫਤਵਾ ਆਵੇ ਤੇ ਬਠਿੰਡੇ ਅਸੀਂ ਆਪਣਾ ਕੋਈ ਕੈਂਡੀਡੇਟ ਨਹੀਂ ਦੇ ਸਕੇ ਇਸ ਕਰਕੇ ਅਸੀਂ ਬਠਿੰਡਾ ਵਾਸੀਆਂ ਨੂੰ ਅਪੀਲ ਕਰਦੇ ਆ ਕਿ ਉਹ ਹਰ ਸਿਮਰਤ ਕੌਰ ਬਾਦਲ ਨੂੰ ਜਿਹੜਾ ਵੀ ਹਰਾਉਂਦਾ ਵਾ ਉਸ ਨੂੰ ਆਪਣਾ ਸਮਰਥਨ ਦੇ ਕੇ ਵੀ ਬਹਾਦਰ ਸਿੰਘ ਰਤਕੌਰ ਬਾਦਲ ਨੂੰ ਹਰਾਇਆ ਜਾਵੇ ਤਾਂ ਕਿ ਪੰਥ ਤੇ ਪੰਜਾਬ ਜਿਹੜਾ ਬਚ ਸਕੇ ਤੇ ਪੰਥ ਤੇ ਸੰਸਥਾਵਾਂ ਜਿਹੜੀਆਂ ਨੇ ਉਹ ਸਾਡੀਆਂ ਬਾਸਿਕਨ ਤਾਂ ਹੀ ਪੰਥ ਦੇ ਬੋਲਬਾਲੇ ਹੋ ਸਕਦੇ ਜੇਕਰ ਬਾਦਲ ਪਰਿਵਾਰ ਇਸ ਤੋਂ ਪਰੇ ਹੋ ਕਿਉਂਕਿ ਬਾਦਲਾਂ ਦੇ ਰਾਜ ਜਿਵੇਂ ਬਰਗਾੜੀ ਬੇਦਵੀ ਕਾਂਡ ਵਾਪਰਿਆ ਪੰਥ ਰਤਨ ਨੂੰ ਫਖਰੇ ਕੌਮ ਪੰਥ ਤੋਂ ਲਿਆ ਹੋਵੇ ਕੌਮ ਤੋਂ ਲਿਆ ਹੋਵੇ ਤੇ ਉਹਦੇ ਰਾਜ ਵਿੱਚ ਗੁਰੂ ਗ੍ਰੰਥ ਸਾਹਿਬ ਦੀ ਬੇਦਵੀ ਹੋ ਜਾਏ ਤੇ ਬੇਦਵੀ ਕਰਨ ਵਾਲਿਆਂ ਨੂੰ ਬਚਾਇਆ ਜਾਵੇ ਸੌਦਾ ਸਾਥ ਤੇ ਉਹਦੇ ਪੈਰੋਕਾਰਾਂ ਨੂੰ ਤੇ ਇਨਸਾਫ ਮੰਗਦੇ ਸਿੱਖਾਂ ਨੂੰ ਗੋਲੀਆਂ ਮਾਰੀਆਂ ਜਾਣ ਦੋਸ ਸਿੰਘ ਬਾਈਬਲ ਕਲਾ ਸ਼ਹੀਦ ਕਰਤੇ ਸਾਡੇ ਤੇ ਕੋੜ ਕਪੂਰੇ ਲਾਠੀ ਚਾਰਜ ਕੀਤਾ ਗੰਦੇ ਪਾਣੀ ਦੀਆਂ ਵਿਚਾੜਾਂ ਪਾਈਆਂ ਸਾਡੇ ਤੇ ਵੀ ਅਨਲੈਗਲ ਐਕਟੀਵਿਟੀ ਤੇ ਦੇਸ਼ ਧਰੋ ਲਾ ਕੇ ਸਾਨੂੰ ਜੇਲ੍ਹਾਂ ਚ ਬੰਦ ਕੀਤਾ ਸਾਨੂੰ ਧਰਮ ਪ੍ਰਚਾਰ ਕਰਦਿਆਂ ਨੂੰ ਜਿਹੜਾ ਸੀ ਜੇਲ੍ਹਾਂ ਚ ਡੱਕਿਆ ਗਿਆ ਸੌਦਾ ਸਾਥ ਦੀ ਪੋਸਤ ਬਣਾਈ ਕੀਤੀ ਗਈ ਬਾਦਲਾਂ ਦੇ ਵੱਲਾਂ ਮੈਨੂੰ ਪੰਜਾਬ ਦੀ ਕੋਈ ਜੇਲ੍ਹ ਆ ਜਿਹੜੀ ਨਹੀਂ ਦਿਖਾਈ ਧਰਮ ਪ੍ਰਚਾਰ ਕਰਦੇ ਨੂੰ ਮੈਂ ਧਰਮ ਦਾ ਪ੍ਰਚਾਰ ਕਰਦਾ ਸੀ ਸੌਦਾ ਸਾਧੀਆਂ ਪ੍ਰੀਤੀਆਂ ਸੰਗਤਾਂ ਸਾਹਮਣੇ ਜਾਗਰ ਕਰਦਾ ਅਮਰ ਸੰਚਾਰ ਕਰਦਾ ਸੀ ਔਰ ਬਾਦਲਾਂ ਨੇ ਮੈਨੂੰ ਫੜ ਕੇ ਜੇਲਾਂ 'ਚ ਡੱਕਿਆ ਚਾਹੇ ਉਹ ਬਠਿੰਡਾ ਜੇਲ੍ਹ ਆ ਫਿਰੋਜ਼ਪੁਰ ਜੇਲ੍ਹ ਫਰੀਦਕੋਟ ਜੇਲ੍ਹ ਕਪੂਰਥਲਾ ਜੇਲ੍ਹ ਹੁਸਿਆਰਪੁਰ ਜੇਲ੍ਹ ਗੁਰਦਾਸਪੁਰ ਜੇਲ੍ਹ ਕੋਈ ਜੇਲ੍ਹ ਨਹੀਂ ਛੱਡੀ ਜਿਹੜੀ ਮੈਨੂੰ ਬਾਦਲਾਂ ਨੇ ਨਹੀਂ ਦਿਖਾਈ ਕਸੂਰ ਇੰਨਾ ਸੀ ਕਿ ਮੈਂ ਧਰਮ ਦਾ ਪ੍ਰਚਾਰ ਤੇ ਅਮਰ ਸੰਚਾਰ ਕਰਦਾ ਸੀ ਬਾਦਲਾਂ ਦੀ ਈਨ ਨਹੀਂ ਮੰਨੀ ਤਾਂ ਬਾਦਲਾਂ ਨੇ ਮੇਰੇ ਤੇ ਵੀ ਇੰਨਾ ਜ਼ੋਰ ਜ਼ੁਲਮ ਕੀਤਾ ਪੰਜਾਬ ਤੇ ਜ਼ੋਰ ਜ਼ੁਲਮ ਕੀਤਾ ਬੇਗ ਸੁਰਾ ਦੇ ਉੱਤੇ ਭਾਈ ਜਸਪਾਲ ਸਿੰਘ ਚੌੜ ਸਿਧਵਾ ਸ਼ਹੀਦ ਕਰ ਦਿੱਤਾ ਕੋਈ ਇਨਸਾਫ ਨਹੀਂ ਦਿੱਤਾ ਦੋਸ਼ੀਆਂ ਨੂੰ ਸਜ਼ਾ ਨਹੀਂ ਦਿੱਤੀ ਕਮਲਜੀਤ ਸਿੰਘ ਸੁਨਾਮ ਸ਼ਹੀਦ ਕਰ ਦਿੱਤਾ ਕੋਈ ਦੋਸ਼ੀਆਂ ਨੂੰ ਸਜ਼ਾ ਨਹੀਂ ਦਿੱਤੀ ਦਰਸ਼ਨ ਸਿੰਘ ਲੋਹਾਰਾ ਨੂਰਮੈਲੀਆ ਕਾਨ ਲੁਧਿਆਣੇ ਸ਼ਹੀਦ ਕਰ ਦਿੱਤਾ ਦੋਸ਼ੀਆਂ ਨੂੰ ਕੋਈ ਸਜ਼ਾ ਨਹੀਂ ਦਿੱਤੀ ਤੇ ਇਹੋ ਜਿਹਾ ਜਿਹੜਾ ਬਾਦਲ ਪਰਿਵਾਰ ਜਿਹੜਾ ਪੰਥ ਤੇ ਪੰਜਾਬ ਦਾ ਨੁਕਸਾਨ ਕਰਨ ਵਾਲਾ ਜਿਹਨੇ 1997 ਚ ਸਰਕਾਰ ਬਣਾਈ ਸੀ ਪੰਥ ਤੇ ਪੰਜਾਬ ਨੇ ਕਿ ਪੰਥ ਨਾਲ ਇਨਸਾਫ ਹੋਊਗਾ ਝੂਠੇ ਮੁਕਾਬਲਿਆਂ ਚ ਮਾਰੇ ਸਿੱਖ ਨੌਜਵਾਨਾਂ ਤੇ ਦੋਸ਼ੀਆਂ ਨੂੰ ਸਜ਼ਾਵਾਂ ਦਿੱਤੀਆਂ ਜਾਣਗੀਆਂ ਖਰਬਤ ਖਾਲਸਾ ਵੱਲੋਂ ਥਾਪੇ ਜਥੇਦਾਰ ਸ੍ਰੀ ਅਕਾਲ ਤਖਤ ਸਾਹਿਬ ਕਾਰਜਕਾਰੀ ਭਾਈ ਗੁਰਦੇਵ ਸਿੰਘ ਕੌਂਕੇ ਦੇ ਕਾਤਲਾਂ ਨੂੰ ਸਜ਼ਾ ਦਿੱਤੀ ਜਾਊਗੀ ਪਰ ਸਜ਼ਾ ਦੇਣ ਤੋਂ ਬਾਅਦ ਦੋਸ਼ੀਆਂ ਨੂੰ ਉੱਚੇ ਅਹੁਦੇ ਦਿੱਤੇ ਗਏ ਕਾਲੀ ਦਲ ਚ ਵੀ ਤੇ ਸਰਕਾਰ ਦੇ ਵਿੱਚ ਵੀ ਪਰ ਇਨਸਾਫ ਨਹੀਂ ਦਿੱਤਾ ਸੋ ਇਸ ਕਾਰਨ ਕਰਕੇ ਮੈਂ ਅਪੀਲ ਕਰਨੀ ਚਾਹੁੰਦਾ ਬਠਿੰਡਾ ਵਾਸੀਆਂ ਨੂੰ ਇਹ ਆਖਰੀ ਮੌਕਾ ਤੁਹਾਡੇ ਹੱਥ ਦੇ ਵਿੱਚ ਹੈ ਬਾਦਲ ਪਰਿਵਾਰ ਨੂੰ ਸੱਤਾ ਤੋਂ ਪਰੇ ਕਰਨ ਦਾ ਇਹਨਾਂ ਨੂੰ ਸਤਾ ਤੋਂ ਪਰੇ ਕਰ ਦੋ ਤਾਂ ਕਿ ਸ਼੍ਰੋਮਣੀ ਅਕਾਲੀ ਦਲ ਤੇ ਸ਼੍ਰੋਮਣੀ ਕਮੇਟੀ ਸਰਵਾਈਵ ਹੋ ਸਕੇ ਇਹ ਪੰਥ ਦੀਆਂ ਜਮਾਤਾਂ ਨੇ ਜਿਨ੍ਹਾਂ ਦਾ ਘਾਣ ਕਰ ਦਿੱਤਾ ਬਾਦਲ ਪਰਿਵਾਰ ਨੇ ਔਰ ਬਠਿੰਡਾ ਆਪਣਾ ਖਡੂਰ ਸਾਹਿਬ ਤੇ ਫਰੀਦਾਂ ਦੇ ਹੱਕ ਵਿੱਚ ਫਤਵਾ ਭਾਈ ਸਰਬਜੀਤ ਸਿੰਘ ਦੇ ਤੇ ਭਾਈ ਅਮਰਤਪਾਲ ਸਿੰਘ ਦੇ ਹੱਕ ਜਿਹੜਾ ਫਤਵਾ ਉਹ ਦਿੱਤਾ ਜਾ। ਜਿਵੇਂ ਸਿਮਰ ਜੀ ਸਿੰਘ ਮਾਨ ਸੀਗੇ ਜੀ ਉਹ ਕਹਿੰਦੇ ਸੀ ਸ਼ਹੀਦਾਂ ਦੇ ਪਰਿਵਾਰਾਂ ਜਿਹੜਾ ਉਹਨਾਂ ਨੂੰ ਅੱਗੇ ਲਿਆਂਦਾ ਜਾਵੇ ਤੇ ਪਰ ਹੁਣ ਆਪ ਹੀ ਉਮੀਦਵਾਰ ਬਰਾਬਰ ਖੜੇ ਕਰੀ ਜਾ। ਭਾਈ ਮੈਂ ਅਪੀਲ ਕੀਤੀ ਆ ਕਿ ਸਰਦਾਰ ਸਿਮਰਨਜੀਤ ਸਿੰਘ ਮਾਨ ਨੂੰ ਆਪਣਾ ਕੈਂਡੀਡੇਟ ਫਰੀਦਕੋਟ ਤੋਂ ਵਾਪਸ ਲੈਣਾ ਚਾਹੀਦਾ ਜਿਵੇਂ ਭਾਈ ਹਰਪਾਲ ਸਿੰਘ ਗਲੇਰ ਨੇ ਆਪਣੇ ਕਾਗਜ਼ ਵਾਪਸ ਲੈ ਲਏ ਸੀ ਉਥੋਂ ਖਡੂਰ ਸਾਹਿਬ ਤੋਂ ਕਿ ਜੇ ਭਾਈ ਅਮਰਪਾਲ ਸਿੰਘ ਲੜਦਾ ਤੇ ਮੈਂ ਨਹੀਂ ਲੜਾਂਗਾ ਉਹਦੀ ਅਸੀਂ ਸ਼ਲਾਘਾ ਵੀ ਕੀਤੀ ਆ ਸਰਦਾਰ ਸਿਮਰਨਜੀਤ ਸਿੰਘ ਮਾਨ ਨੂੰ ਵੀ ਚਾਹੀਦਾ ਕਿ ਜਿਸ ਤਰ੍ਹਾਂ ਉਹਨਾਂ ਨੂੰ ਪਿਛਲੀ ਟਰਮ ਦੇ ਵਿੱਚ ਦੋ ਵਾਰੀ ਪੰਥ ਤੇ ਪੰਜਾਬ ਨੇ ਪੰਥਕ ਉਮੀਦਵਾਰ ਸਮਝ ਕੇ ਜਿਤਾਇਆ ਅੱਜ ਉਹਨਾਂ ਅਨੁਸ਼ੀਧਾਂ ਦੇ ਪਰਿਵਾਰਾਂ ਨੂੰ ਕਦੇ ਭਾਈ ਸਰਬਜੀਤ ਸਿੰਘ ਬਠਿੰਡੇ ਤੋਂ ਸਿਮਰਨਜੀਤ ਸਿੰਘ ਮਾਨ ਦਾ ਕੈਂਡੀਡੇਟ ਸੀਗਾ ਅੱਜ ਸਰਦਾਰ ਸਰਬਜੀਤ ਸਿੰਘ ਨੂੰ ਕੀ ਗੱਲ ਉਹ ਸ਼ਹੀਦਾਂ ਦੇ ਪਰਿਵਾਰਾਂ ਦਾ ਸਨਮਾਨ ਕਰਦਿਆਂ ਕੋਈ ਚੰਗਾ ਕੋਈ ਮਾੜਾ ਕਿਸੇ ਨਾਲ ਗਲਾ ਸ਼ਿਕਵਾ ਇਹ ਗੱਲਾਂ ਵੱਖਰੀਆਂ ਨੇ ਪਰ ਅਸੀਂ ਸ਼ਹੀਦ ਪਰਿਵਾਰਾਂ ਦਾ ਸਨਮਾਨ ਕਰਦਿਆਂ ਕਿ ਜਿਨੇ ਸਾਡਾ ਅਕਾਲ ਤਖਤ ਢਾਇਆ ਸਿੱਖ ਨੌਜਵਾਨਾਂ ਦਾ ਕਤਲੇਆਮ ਕੀਤਾ ਗਲਾਂ 'ਚ ਟੈਰ ਪਾ ਕੇ ਸਿੱਖ ਸਾੜੇ ਉਹਨਾਂ ਨੂੰ ਸੋਧਾ ਲਾਇਆ ਸਿੱਖਾਂ ਦੀ ਡਿੱਗੀ ਪੱਗ ਸਿਰ ਤੇ ਰੱਖੀ ਸਰਦਾਰ ਬਿਅੰਦ ਸਿੰਘ ਸਰਦਾਰ ਸਤਵੰਦ ਸਿੰਘ ਤੇ ਸਰਦਾਰ ਕੇਰ ਸਿੰਘ ਨੇ ਉਹਨਾਂ ਦੇ ਪਰਿਵਾਰਾਂ ਦੇ ਵਿੱਚੋਂ ਜੇਕਰ ਅੱਜ ਕੋਈ ਕੈਂਡੀਡੇਟ ਫਰੀਦਕੋਟ ਆਇਆ ਤੇ ਉਹਦੇ ਹੱਕ ਦੇ ਵਿੱਚ ਖੜਨਾ ਚਾਹੀਦਾ ਨਾ ਕਿ ਉਹਦੇ ਖਿਲਾਫ ਕੈਂਡੀਡੇਟ ਦੇਣਾ ਚਾਹੀਦਾ ਇਹ ਸਰਦਾਰ ਸਿਮਰਨਜੀਤ ਸਿੰਘ ਮਾਨ ਨੂੰ ਤੇ ਉਹਨਾਂ ਦੀ ਪਾਰਟੀ ਨੂੰ ਸੋਚਣਾ ਚਾਹੀਦਾ ਮੇਰੀ ਅਪੀਲ ਆ ਕਿ ਉਹਨਾਂ ਨੂੰ ਆਪਣਾ ਕੈਂਡੀਡੇਟ ਫਰੀਦਕੋਟ ਕੋ ਵਾਪਸ ਲੈ ਲੈਣਾ ਚਾਹੀਦਾ ਭਾਜਪਾ ਗੁਰਜੀਤ ਸਿੰਘ ਗਰੇਵਾਲ ਵੱਲੋਂ ਵੀ ਬਿਆਨ ਦਿੱਤਾ ਗਿਆ ਵੀ ਜੇ ਭਾਜਪਾ ਦੀ ਸਰਕਾਰ ਆਉਂਦੀ ਤਾਂ ਗੁਰਦੇਵ ਸਿੰਘ ਖੋਮਕੇ ਦੇ ਜਿਹੜੇ ਕਤਲ ਹੋਇਆ ਦੇ ਇਨਸਾਫ ਦੋਇਆ ਜਾਵੇ ਬਿਲਕੁਲ ਦੇਣਾ ਚਾਹੀਦਾ ਜਿਵੇਂ ਪਹਿਲਾਂ 1984 ਦੇ ਕਤਲੇਆਮ ਦਾ ਸੱਜਣ ਕੁਮਾਰ ਦਾ ਜਿਹੜਾ ਇਨਸਾਫ ਆ ਉਹ ਪ੍ਰਾਈਮ ਮਿਨਿਸਟਰ ਨਰਿੰਦਰ ਮੋਦੀ ਦੇ ਵੇਲੇ ਹੋਇਆ ਡਾਕਟਰ ਮਨਮੋਹਨ ਸਿੰਘ ਹੋਣਾ ਵੇਲੇ ਵੀ ਨਹੀਂ ਹੋ ਸਕਿਆ ਭਾਵੇਂ ਕਿ ਉਹ ਬੜੇ ਇਮਾਨਦਾਰ ਪ੍ਰਾਈਮ ਮਿਨਿਸਟਰ ਹੋਏ ਆ ਸਾਡੇ ਸਿੱਖ ਹੋਏ ਉਹਨਾਂ ਦੇ ਨਾਲ ਪੂਰੇ ਸੰਸਾਰ 'ਚ ਦਸਤਾਰ ਦੀ ਸ਼ੋਭਾ ਗਈ ਕਿ 1.5% ਜਨਤੀ ਵਾਲੇ ਜਿਹੜੇ ਸੀਗੇ ਉਹਨਾਂ ਦਾ ਪ੍ਰਧਾਨ ਮੰਤਰੀ ਭਾਰਤ ਦੇ ਵਿੱਚ ਬਣਿਆ ਪਰ ਉਹ ਵੀ ਇਸ ਗੱਲ ਦਾ ਇਨਸਾਫ ਨਹੀਂ ਕਰ ਸਕੇ ਕਿਉਂਕਿ ਉਹ ਕਾਂਗਰਸ ਪਾਰਟੀ ਦੇ ਵੱਲੋਂ ਸਨ ਤੇ ਇਸ ਕਾਰਨ ਕਰਕੇ ਨਰਿੰਦਰ ਮੋਦੀ ਨੇ ਸੱਜਣ ਕੁਮਾਰ ਨੂੰ ਜੇਲ੍ਹ 'ਚ ਡੱਕਿਆ ਤੇ ਅੱਜ ਜੇ ਭਾਜਪੀ ਇਹ ਗੱਲ ਕਹਿੰਦੀ ਹੈ ਤੇ ਮੈਂ ਕਹਿਣਾ ਚਾਹੁੰਦਾ ਕਿ ਉਹਨਾਂ ਨੂੰ ਆਪਣੇ ਇਸ ਗੱਲ ਦੇ ਉੱਤੇ ਜਿਹੜਾ ਪੈਰਾ ਵੀ ਦੇਣਾ ਚਾਹੀਦਾ ਜਿਹੜੇ ਸਾਡੇ ਸੁਝਾਵਾਂ ਪੂਰੀਆਂ ਕਰ ਚੁੱਕੇ ਬੰਦੀ ਸਿੰਘ ਆ ਕੁਝ ਰਿਹਾਅ ਵੀ ਹੋਏ ਆ ਕੁਝ ਪੈਰੋਲਾ ਵੀ ਹੋਈਆਂ ਜੇਲ੍ਹ ਤਬਦੀਲੀਆਂ ਵੀ ਹੋਈਆਂ ਪਰ ਬਾਕੀ ਜਿਹੜੇ ਰਹਿੰਦੇ ਆ ਉਹਨਾਂ ਨੂੰ ਵੀ ਰਿਹਾ ਕਰਨਾ ਚਾਹੀਦਾ ਵਾ ਉਹਨਾਂ ਨੂੰ ਜਿਹੜਾ ਜੇਲ੍ਹਾਂ ਚ ਬੰਦ ਰੱਖਣਾ ਮੁੱਖੀ ਮਨੁੱਖੀ ਅਧਿਕਾਰਾਂ ਦਾ ਘਾਣਾ ਹਿਊਮਨ ਰਾਈਟ ਦੀ ਵਾਇਲੇਸ਼ਨ ਆ ਇਹ ਜਿਹੜੀ ਬੰਦ ਕਰਨੀ ਚਾਹੀਦੀ ਹੈ ਜਿਵੇਂ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਨੇ ਹੋਰ ਬੜੇ ਚੰਗੇ ਕੰਮ ਕੀਤੇ ਕਰਤਾਰਪੁਰ ਲਾਂਘਾ ਖੋਲ੍ਹਿਆ ਪ੍ਰਤਾਗ ਬਹਾਦਰ ਸਾਹਿਬ ਸੱਚੇ ਪਾਤਸ਼ਾਹ ਦੇ ਅਵਤਾਰ ਸਤਾਬ ਦੀ ਲਾਲ ਕਿਲੇ ਤੇ ਮਨਾਈ ਸਭਜਾਦਿਆਂ ਦਾ ਦਿਨ 26 ਤਰੀਕ ਨੂੰ ਨੈਸ਼ਨਲ ਤੌਰ ਤੇ ਮਨਾਇਆ ਵਿਦੇਸ਼ਾਂ ਦੇ ਅੰਦਰ ਵੀ ਭਾਰਤੀ ਸਫਾਰਤ ਖਾਨਿਆਂ ਚ ਸਭਜਾਦਿਆਂ ਦਾ ਦਿਨ ਮਨਾਇਆ ਗਿਆ ਸਭਜਾਦਿਆਂ ਨੂੰ ਯਾਦ ਭਾਵੇਂ ਕਿ ਸਭਜਾਦੇ ਇਸ ਗੱਲ ਦੇ ਮੋਤਾਜ ਨਹੀਂ ਆ ਅਸੀਂ ਉਹਨਾਂ ਦਾ ਦਿਨ ਮਨਾਉਂਦੇ ਆ ਪਰ ਗੈਰ ਸਿੱਖਾਂ ਨੇ ਵੀ ਉਹਨਾਂ ਨੂੰ ਸਜਦਾ ਕੀਤਾ ਇਹ ਵੱਡੀ ਗੱਲ ਜਿਹੜੀ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਵੇਲੇ ਹੋਈ ਆ ਤੇ ਜੇਕਰ ਅੱਜ ਭਾਜਪੀ ਜਥੇਦਾਰ ਕੋਂਕੇ ਦੇ ਕਾਤਲਾਂ ਨੂੰ ਸਜ਼ਾ ਦੇਣ ਵਾਸਤੇ ਅੱਜ ਵਾਅਦਾ ਕਰਦੀ ਆ ਤੇ ਮੈਂ ਉਹਨਾਂ ਨੂੰ ਕਹਿਣਾ ਚਾਹੁੰਦਾ ਕਿ ਸਵਾਗਤ ਆ ਤੇ ਉਹਨਾਂ ਨੂੰ ਇਹ ਵਾਅਦਾ ਜਿਹੜਾ ਉਹ ਪੂਰਾ ਕਰਨਾ ਚਾਹੀਦਾ